ਵੀ ਤੁਸੀਂ ਇੱਧਰ ਸਾਡੇ ਨਾਲ ਗੱਲਬਾਤ ਕਰੋ ਵੀ ਆਪਾਂ ਮਿਨੀਮਮ ਏਕਤਾ ਕਿੰਨੀ ਕਰ ਸਕਦੇ ਹਾਂ। ਉਹ ਮਿਨੀਮਮ ਏਕਤਾ ਦੇ ਵਿੱਚ ਮਤਲਬ ਸਾਥੀਆਂ ਦਾ ਜਿਹੜਾ ਹੰਗਾਰਾ ਸੀਗਾ, ਉਹ ਦੋਵੇਂ ਫਰੰਟਾਂ ਦਾ ਅੱਡ ਅੱਡ ਸੀ। ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਗੱਲ ਚੱਲੀ ਹੈ, ਤਿੰਨ ਚਾਰ ਮੀਟਿੰਗਾਂ ਸਾਡੀਆਂ ਹੋਈਆਂ। ਤੇ ਪਹਿਲਾਂ ਤਾਂ ਵੈਸੇ ਲਿਖਤੀ ਗੱਲਾਂ ਵੀ ਹੁੰਦੀਆਂ ਰਹੀਆਂ, ਚਿੱਠੀ ਉੱਧਰ ਪੱਤਰ ਹੁੰਦਾ ਰਿਹਾ। ਜਿਹੜੀ ਜਿਹੜੀ ਪਿਛਲੀ ਚਿੱਠੀ ਸੀਗੀ, ਅਸੀਂ ਜਿਹਦੇ 'ਚ ਇਹ ਮੰਗਿਆ ਵੀ ਸਾਨੂੰ ਵਿਆਖਿਆ ਦਿਓ ਵੀ ਤੁਸੀਂ ਅਸੀਂ ਏਕਤਾ ਕਰਨੀ ਚਾਹੁੰਦੇ ਹੋ ਕਿ ਨਹੀਂ, ਉਹ ਮੇਰੇ ਕੋਲ ਚਿੱਠੀਆਂ ਤਿੰਨੇ ਪਈਆਂ। ਇਹਦੇ ਵਿੱਚ ਆਹ ਚਿੱਠੀ ਹੈ ਜਿਹੜੀ ਆਈ ਹੈ, ਇਹ ਸਰਪਣ ਪੰਧੇਰ ਦੇ ਮੋਰਚੇ ਵੱਲੋਂ ਚਿੱਠੀ ਆਈ ਹੋਈ ਹੈ, ਜਿਹੜੀ ਆ ਕੈਮਰੇ ਦੇ ਸਾਹਮਣੇ ਅਸੀਂ ਕਹਿ ਸਕਦੇ ਹਾਂ ਵੀ ਆਹ ਚਿੱਠੀ ਹੈ, ਇਹਨਾਂ ਨੌ ਮਾਰਚ ਦੀ ਚਿੱਠੀ ਆਈ ਹੋਈ ਹੈ। ਇਹ ਸੰਯੁਕਤ ਮੋਰਚਾ ਕਿਸਾਨ ਮਜ਼ਦੂਰ ਮੋਰਚੇ ਦੀ ਚਿੱਠੀ ਹੈ ਜਿਹੜੀ ਆਹ ਚਿੱਠੀ ਹੈ। ਤੇ ਇਸੇ ਦਿਨ ਹੀ ਇੱਕ ਹੋਰ ਚਿੱਠੀ ਆਈ ਹੈ, ਮਤਲਬ ਉਹ ਚਿੱਠੀ ਹੈ ਆ ਗੈਰ ਰਾਜਨੀਤਿਕ ਜਿਹੜੀ ਡੱਲੇਵਾਲ ਸਾਹਿਬ ਦੀ ਜਥੇਬੰਦੀ, ਨੌ ਮਾਰਚ ਦੋ ਹਜ਼ਾਰ ਚੌਵੀ ਨੂੰ ਇਹ ਚਿੱਠੀਆਂ ਆਈਆਂ।
ਇਹ ਨੌ ਮਾਰਚ ਦੋ ਹਜ਼ਾਰ ਚੌਵੀ ਦੀ ਹੈ।
ਤੇ ਇਹਨਾਂ ਵਿੱਚ ਸਾਥੀਆਂ ਦੀ ਮੈਂ ਕੁਝ ਲਾਈਨਾਂ ਪੜ੍ਹ ਕੇ ਸੁਣਾਉਣਾ ਕਿ ਇਹਨਾਂ ਨੇ ਮਤਲਬ ਆ ਆਪਣੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਇਹਨਾਂ ਨੇ ਮਤਲਬ ਪੇਸ਼ ਕੀਤਾ ਵੀ ਆਪ ਨੂੰ ਪੇਸ਼ ਕੀਤੀ ਤਜਵੀਜ਼ ਘੋਲਾਂ ਦੇ ਵਿੱਚ ਜਿਹੜੀ ਤੁਹਾਡੀ ਤੁਸੀਂ ਭੇਜੀ ਸਾਨੂੰ ਤਜਵੀਜ਼, ਉਹ ਵਿਚਾਰਨ ਵਾਲੀ ਹੈ, ਸਥਾਨ ਵਿਚਾਰਨ ਦਾ ਸਥਾਨ ਰੱਖਦੀ ਹੈ ਅਤੇ ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਦੇ ਗਰਭ ਵਿੱਚ ਰੱਖਿਆ ਜਾਂਦਾ, ਮਤਲਬ ਪੈਂਡਿੰਗ ਰੱਖਦੇ ਹਾਂ ਅਸੀਂ ਉਹਨਾਂ ਨੂੰ। ਮੌਜੂਦਾ ਹਾਲਤਾਂ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਆਪ ਜੀ ਨੂੰ ਦਿੰਦੇ ਹਾਂ ਵੀ ਜਿਹੜਾ ਸਾਡਾ ਮੌਜੂਦਾ ਮੋਰਚਾ ਚੱਲ ਰਿਹਾ, ਤੁਸੀਂ ਇਹਦੇ ਵਿੱਚ ਇਸੇ ਦੀ ਚਰਚਾ ਕਰੋ ਵੀ ਇਹਦੀ ਤੁਸੀਂ ਮਤਲਬ ਇਹਦੇ ਵਿੱਚ ਕਿਵੇਂ ਸ਼ਾਮਲ ਹੋ ਸਕਦੇ ਹੋ, ਇੱਕ ਐ ਮਤਲਬ ਇਹ ਭਾਵਨਾ ਦੀ ਬਣਾਈ ਸਾਡੇ ਨਾਲ। ਤੇ ਉਹ ਮਤਲਬ ਉਹਨਾਂ ਦੀ ਐ ਵੀ ਐ ਹਾਂ ਐ ਮਤਲਬ ਉਹਨਾਂ ਦੀ ਇਹ ਪੇਸ਼ਕਸ਼ ਸੀ ਵੀ ਤੁਸੀਂ ਇੱਧਰ ਆਓ, ਕਿਉਂਕਿ ਪਹਿਲਾਂ ਵੀ ਉਹਨਾਂ ਦੀ ਇਹ ਪੇਸ਼ਕਸ਼ ਸੀ।
ਯਤਨ ਉਸ ਪਾਸੇ ਵੀ ਹੋਏ ਆ ਪਹਿਲਾਂ।
ਤੇ ਦੂਜੇ ਸਾਥੀਆਂ ਦਾ ਤੇ ਜਵਾਬ ਜਦੋਂ ਆਇਆ, ਉਹ ਜਾਨੀ ਜ਼ਿਆਦਾ ਨੈਗੇਟਿਵ ਸੀ। ਉਹਨਾਂ ਨੇ ਮਤਲਬ ਕਿਹਾ ਵੀ ਚੱਲਦੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਕੇ ਦੁਸ਼ਮਣ ਦਾ ਪੱਖ ਪੂਰਦੀ ਹੈ। ਸਾਡੀ ਚਿੱਠੀ ਜਿਹੜੀ ਦੁਸ਼ਮਣ ਦਾ ਪੱਖ ਭੁਗਤਦੀ ਹੈ।
ਇਹ ਕੀ ਕੀ ਚਿੱਠੀ ਕਿਹਨਾਂ ਵੱਲੋਂ ਹੈ?
ਇਹ ਇਹ ਡੱਲੇਵਾਲ ਸਾਹਿਬ ਹੋਰਾਂ ਦੀ ਚਿੱਠੀ 'ਚ ਜੋ ਕਿ ਕਿਸੇ ਵੀ ਤਰੀਕੇ ਨਾਲ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਦੇ ਬਾਵਜੂਦ ਵੀ ਅਗਰ ਆਪ ਐਸਕੇਐਮ ਗੈਰ ਗੈਰ ਰਾਜਨੀਤਿਕ ਸਿਧਾਂਤਾਂ ਦੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ। ਉਹਨਾਂ ਦਾ ਮਤਲਬ ਵੀ ਸਾਡੇ 'ਚ ਆ ਜਾਓ ਜੇ ਤੁਸੀਂ ਮਤਲਬ ਏਕਤਾ ਚਾਹੁੰਦੇ ਹੋ। ਮਤਲਬ ਸਾਥੀਆਂ ਦੀ ਜਿਹੜੀ ਇਹ ਸ਼ਬਦ,
ਜਿਹੜੀ ਉਹ ਚਿੱਠੀ ਸੀਗੀ ਜਿਹੜੀ ਤੁਸੀਂ ਹੁਣੇ ਪੜ੍ਹੀ ਹੈ, ਇਹ ਕਦੋਂ ਦੀ ਹੈ ਚਿੱਠੀ?
ਇਹ ਵੀ ਨੌ ਮਾਰਚ ਦੀ ਹੈ, ਇਹ ਨੌ ਮਾਰਚ ਨੂੰ ਆਈਆਂ ਨੇ ਦੋਨੇ ਚਿੱਠੀਆਂ ਸਾਨੂੰ। ਤੇ
ਪਰ ਜਦੋਂ ਤੁਸੀਂ ਜਵਾਬ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਏਜੰਡੇ ਦੇ ਤਹਿਤ ਤੁਸੀਂ ਆਣਾ ਤਾਂ ਆ ਜਾਓ, ਕੱਲਿਆਂ ਨਹੀਂ ਤੁਸੀਂ ਮਤਲਬ ਸੰਘਰਸ਼।
ਹਾਂਜੀ ਨਹੀਂ, ਇਹ ਨਹੀਂ ਅਸੀਂ ਸਾਡੀ ਜਿਹੜੀ ਪਹੁੰਚ ਸੀ ਵੀ ਆਪਾਂ ਇਹ ਮੋਰਚੇ ਦੇ ਵਿੱਚ ਆਉਣਾ ਸੰਭਵ ਨਹੀਂ ਹੈ, ਕਿਉਂਕਿ ਮੋਰਚਾ ਤੁਸੀਂ ਚਲਾ ਲੀਕਿਆ, ਤੁਸੀਂ ਲੜ ਰਹੇ ਹੋ, ਤੁਸੀਂ ਠੀਕ ਲੜ ਰਹੇ ਹੋ, ਗਲਤ ਰਹੇ ਹੋ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈ।
ਅੱਛਾ, ਤੁਸੀਂ ਇਹ ਤੁਸੀਂ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਆ, ਪਰ ਸ਼ੰਭੂ ਦੇ ਖਨੌਰੀ ਨਹੀਂ ਅਸੀਂ ਆ ਕੇ ਤੁਹਾਡੇ ਨਾਲ ਬੈਠ।
ਅਸੀਂ ਅਸੀਂ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਕਿਉਂਕਿ ਤੁਸੀਂ ਆਪ ਲਿਖ ਕੇ ਸਾਨੂੰ ਕਹੋ ਵੀ ਤੁਸੀਂ ਆ ਜਾਓ, ਇਹ ਕਦੇ ਵਾਜਬ ਨਹੀਂ ਹੁੰਦਾ। ਅਸੀਂ ਤੁਹਾਨੂੰ ਤਾਲਮੇਲ ਕਿਵੇਂ ਕਰ ਸਕਦੇ ਹਾਂ? ਤੁਹਾਡੇ ਇਸ ਸੰਘਰਸ਼ ਦੇ ਨਾਲ ਨੂੰ ਤਕੜਾ ਕਰਨ ਦੀ ਖਾਤਰ ਅਸੀਂ ਬਾਹਰੋਂ ਐਕਸ਼ਨ ਕਿਵੇਂ ਕਰ ਸਕਦੇ ਹਾਂ? ਜਿਹੜੀ ਬਾਹਰ ਰਹਿ ਕੇ ਤੁਹਾਡੀ ਕਿਵੇਂ ਸਪੋਰਟ ਕੀਤੀ ਜਾ ਸਕਦੀ ਹੈ, ਇੱਕ ਇੱਕ ਰੂਪ ਦੇ ਵਿੱਚ ਐਂ ਵੀ ਕਿਹਾ ਜਾ ਸਕਦਾ।
ਇਹ ਜਿਹੜੀ ਅਸੀਂ ਉਹ ਉਹਨਾਂ ਨੂੰ ਮਤਲਬ ਤਜਵੀਜ਼ ਦਾ ਸਾਨੂੰ ਕੋਈ ਪੋਜ਼ੀਟਿਵ ਜਵਾਬ ਨਹੀਂ ਮਿਲਿਆ। ਫਿਰ ਵੀ ਅਸੀਂ ਮਤਲਬ ਇਹ ਬਣਿਆ ਬਣਾ ਲਿਆ ਸੀ ਆਪਣੇ ਵੱਲੋਂ, ਕਿਉਂ ਸੰਯੁਕਤ ਮੋਰਚੇ ਦੇ ਦੂਜੀਆਂ ਜਥੇਬੰਦੀਆਂ ਤੇਰਾਂ ਤਰੀਕ ਨੂੰ ਜਦੋਂ ਸੁੱਖ ਦੀ ਮੌਤ ਹੁੰਦੀ ਹੈ, ਸਾਰੀਆਂ ਜਥੇਬੰਦੀਆਂ ਨੇ ਉਹ ਉਹਦੇ ਮਤਲਬ ਉਹਨਾਂ ਦੇ ਰੋਸ ਵਜੋਂ, ਪ੍ਰਦਰਸ਼ਨ ਵਜੋਂ, ਉਹਨਾਂ ਦੇ ਹੱਕ 'ਚ ਅੰਦੋਲਨ ਦੇ ਵਿੱਚ ਉਹਦੀ ਸ਼ਹਾਦਤ ਨੂੰ ਲੈ ਕੇ ਇੱਕ ਦਿਨ ਦਾ ਪ੍ਰਦਰਸ਼ਨ ਕੀਤਾ ਸੀ, ਰੇਲਾਂ ਰੋਕੀਆਂ, ਦੂਜੇ ਸਾਥੀਆਂ ਨੇ ਤੋਰ ਵੀ ਕੀਤੇ ਨੇ। ਤੇ ਹੁਣ ਜਿਹੜੀ ਚਿੱਠੀ ਆਈ ਹੈ, ਹੁਣ ਵੀ ਸਾਥੀ ਉੱਥੇ ਹੀ ਖੜੇ ਆ, ਇਹ ਵੀ ਜਿਹੜੀ ਚਾਹਿਆ ਵੀ ਏਕਤਾ ਨੂੰ ਹੱਥ ਵਧਾਇਆ। ਆਹ ਜਿਹੜੀ ਚਿੱਠੀ ਹੈ ਇਹ ਸਾਥੀਆਂ ਨੇ ਮਤਲਬ ਹੁਣ
ਕਿਹੜੀ ਲਾਈਨ ਤੁਹਾਨੂੰ ਲੱਗਦਾ ਕਿ ਇਹ ਏਕਤਾ ਨਹੀਂ ਹੋਣ ਦੇ ਰਹੀ?
ਸਾਰੀ ਚਿੱਠੀ 'ਚ ਇਹੀ ਹੈ ਜੀ, ਸਾਰੀ ਚਿੱਠੀ ਦੇ ਵਿੱਚ ਹੀ ਇਹੀ ਹੈ। ਆਹ ਦੇਖੋ, ਉਹਨਾਂ ਨੇ ਇਹ ਲਿਖਿਆ ਵੀ ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਦੇਸ਼ ਵਿਆਪੀ ਕਿਸਾਨ ਮਜ਼ਦੂਰਾਂ ਦੇ ਕਿੱਤੇ ਨਾਲ ਸੰਬੰਧਿਤ ਬਾਰਾਂ ਮੰਗਾਂ ਉੱਤੇ ਲੜੇ ਗਏ ਸੰਘਰਸ਼ ਦੀ ਚੜ੍ਹਦੀ ਕਲਾ ਲਈ ਸਮੁੱਚੀ ਏਕਤਾ ਲਈ ਯਤਨ ਜਾਰੀ ਰੱਖਦਿਆਂ ਆਪ ਨੂੰ ਦੁਬਾਰਾ ਸੱਦਾ ਦਿੰਦੇ।